ਕਾਨਫਰੰਸ ਦੇ ਵਿੱਚ ਪਹੁੰਚੇ মিডিਆ ਵੱਲੋਂ ਵੀ ਇਹਦੀ ਵਾਈਡ ਸਪਰੈਡ ਕਵਰੇਜ ਜਿਹੜੀ ਹੁੰਦੀ ਰਹੀ ਹੈ ਕਿਉਂਕਿ ਇੱਕ ਇਸ਼ੂ ਇੱਕ ਕੌਜ਼ ਹੀ ਇਹੋ ਜ ਹੈ ਕਿਉਂਕਿ ਇਹਦੇ ਨਾਲ ਹੀ ਪੰਜਾਬ ਨੂੰ ਮੂੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਹੈ ਜਿਹੜਾ ਉਹ ਬਣਾਇਆ ਜਾ ਸਕਦਾ ਹੈ ਔਰ ਇਹਨਾਂ ਤਕਰੀਬਨ 5-7 ਦਿਨਾਂ ਦੇ ਜੋ ਐਫਰਟਸ ਨੇ ਉਹ ਵੀ ਬੜੇ ਫਰੂਟਫੁੱਲ ਰਹੇ ਨੇ ਬੜੇ ਕਾਮਯਾਬ ਰਹੀ ਹੈ ਕੈਂਪੇਨ ਅੱਜ ਦੀ ਇਸ ਪੀਸੀ ਦਾ ਮਕਸਦ ਹੈ ਜਿਹੜਾ ਉਹ ਉਸ ਉਹਨਾਂ ਫਿਗਰਸ ਨੂੰ ਹਾਈਲਾਈਟ ਕਰਨ ਦੀ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਸਾਡੀ ਸਾਡੀ ਟਾਪ ਲੀਡਰਸ਼ਿਪ ਦੇ ਆਦੇਸ਼ਾਂ ਮੁਤਾਬਕ ਔਰ ਪੰਜਾਬ ਪੁਲਿਸ ਨੇ ਜਿਹੋ ਜਿਹੇ ਬਾਦ ਕਮਾਲ ਕੰਮ ਕਰਕੇ ਦਿਖਾਇਆ ਉਹ ਤੁਹਾਡੇ ਨਾਲ ਸਾਂਝਾ ਕਰਨ ਦੀ ਲੋੜ ਹੈ ਪੰਜਾਬ ਦੇ ਨਾਲ ਸਾਂਝਾ ਕਰਨ ਦੀ ਲੋੜ ਹੈ ਜੇ ਪਿਛਲੇ ਕੁਝ ਦਿਨਾਂ ਦੀ ਗੱਲ ਕਰ ਲਈਏ 1 ਤਾਰੀਖ ਤੋਂ ਇਹ ਕੈਂਪੇਨ ਲਾਂਚ ਕੀਤੀ ਗਈ ਸੀਗੀ ਜਿਹਦੇ ਤਹਿਤ ਹੁਣ ਤੱਕ ਨਾਰਕੋਟਿਕਸ ਦਾ ਨਸ਼ੇ ਦਾ ਐਨਡੀਪੀਐਸ ਦੇ 580 ਐਫਆਈਆਰਸ ਨੇ ਜਿਹੜੀਆਂ ਹੋ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ 580 ਪੂਰੇ ਪੰਜਾਬ ਦੇ ਵਿੱਚ 580 ਐਫਆਈਆਰਸ ਐਨਡੀਪੀਐਸ ਦੀਆਂ ਹੁਣ ਤੱਕ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ ਕੱਲ ਤੱਕ ਇਨਫੈਕਟ 1 ਤਾਰੀਖ ਤੋਂ ਲੈ ਕੇ ਕੱਲ ਤੱਕ 4 ਤੱਕ 1 2 3 4 4 ਦਿਨਾਂ ਦੇ ਵਿੱਚ 4 ਦਿਨ ਦੇ ਵਿੱਚ 580 ਐਨਡੀਪੀਐਸ ਦੀਆਂ ਐਫਆਈਆਰ ਦੇ ਜਿਹੜੀਆਂ ਕੱਲ ਸ਼ਾਮ ਤੱਕ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਸੀਗੀਆਂ ਇਨ੍ਹਾਂ 4 ਦਿਨਾਂ ਦੇ ਵਿੱਚ ਹੀ 789 799 ਲੋਕ ਨੇ ਜਿਹੜੇ ਡਰੱਗ ਪੈਡਲਰਸ ਨੇ ਉਹ ਅਰੈਸਟ ਕੀਤੇ ਜਾ ਚੁੱਕੇ ਨੇ ਇਸੇ ਤਰੀਕੇ ਰਿਕਵਰੀ ਹੈਰੋਇਨ ਦੀ 73.77 ਕਿਲੋਗ੍ਰਾਮ ਯਾਨੀ ਕਿ ਆਲਮੋਸਟ 74 ਕਿਲੋ ਹੈਰੋਇਨ ਰਿਕਵਰ ਕੀਤੀ ਜਾ ਚੁੱਕੀ ਹੈ ਓਪੀਅਮ ਅਫੀਮ ਤਕਰੀਬਨ 19 ਕਿਲੋ ਫੜੀ ਜਾ ਚੁੱਕੀ ਹੈ ਸਿੰਥੈਟਿਕ ਡਰੱਗਸ ਨੇ ਜਿਹੜੇ ਉਹ ਤਕਰੀਬਨ ਤਕਰੀਬਨ 77 ਕਿਲੋ 77 ਕੇਜੀਸ ਸਿੰਥੈਟਿਕ ਡਰੱਗਸ ਨੇ ਜਿਹੜੇ ਉਹ ਜਿਹੜੇ ਰਿਕਵਰ ਕੀਤੇ ਜਾ ਚੁੱਕੇ ਨੇ ਯਾਨੀ ਕਿ ਤਕਰੀਬਨ ਤਕਰੀਬਨ ਇਹ ਸਾਰਾ ਮਿਲਾ ਕੇ ਪੌਣੇ 200 ਕਿਲੋ ਦੇ ਕਰੀਬ ਪੌਣੇ 2 ਕੁਇੰਟਲ ਦੇ ਕਰੀਬ ਅਪ੍ਰੋਕਸੀਮੇਟਲੀ ਜਿਹੜੇ ਡਰੱਗਸ ਨੇ ਉਹ ਪੰਜਾਬ ਪੁਲਿਸ ਵੱਲੋਂ ਪਿਛਲੇ 4 ਦਿਨਾਂ ਦੇ ਵਿੱਚ ਰਿਕਵਰ ਕਰ ਲਏ ਗਏ ਨੇ ਉਹ ਔਰ ਇਹਨਾਂ ਤਸਕਰਾਂ ਤੋਂ ਇਸੇ ਤਰੀਕੇ ਜਿਹੜੇ ओके okay. जो द्वारा ओके एंड एनडीपीएस केसेस रजिस्टर्ड फाइव एटी पीपल अरेस्टेड पेडलर्स अरेस्टेड सेवन एटी नाइन हेरोइन सेवेंटी सेवन सेवनटी थ्री पॉइंट सेवन सेवन ਆਲਮੋਸਟ ਯਾਨੀ ਕਿ 74 ਕਿਲੋ ਕਹਿ ਸਕਦੇ ਹੋ ਤੁਸੀਂ ਓਪੀਐਮ ਤਕਰੀਬਨ 19.5 ਕਿਲੋ 19.50 ਕੇਜੀਸ ਸਿੰਥੈਟਿਕ ਡਰਗਸ 76.82 ਕੇਜੀਸ ਯਾਨੀ ਕਿ ਆਲਮੋਸਟ ਤਕਰੀਬਨ 70 ਕਿਲੋ ਯਾਨੀ ਕਿ ਸਾਰੇ ਟੋਟਲ ਅਪ ਕਰਦੇ ਹੋ ਤੁਸੀਂ ਤਾਂ ਤਕਰੀਬਨ ਤਕਰੀਬਨ 170 ਕਿਲੋ ਦੇ ਕਰੀਬ ਨੇ ਜਿਹੜੇ ਉਹ ਡਰਗਸ ਹੁਣ ਤੱਕ ਆ ਪਿਛਲੇ 4 ਦਿਨਾਂ ਦੇ ਵਿੱਚ ਉਹ ਰਿਕਵਰ ਕੀਤੇ ਜਾ ਚੁੱਕੇ ਨੇ ਹੁਣ ਆ ਜੀ ਇਹ ਐਫ ਆਈ ਆਰ ਜਿਹੜੀਆਂ ਸਮਗਲਰਸ ਤੇ ਗੈਂਗਸ ਸਮਗਲਰਸ ਔਰ ਗੈਂਗਸਟਰਸ ਦੇ ਦੇ ਖਿਲਾਫ ਜਿਹੜੀਆਂ ਹੋਈਆਂ ਨੇ 1 25 2 ਤੋਂ ਲੈ ਕੇ 1 3 ਤੱਕ ਉਹ 60 ਨੇ ਜਿਹੜੀਆਂ ਉਹ ਤਰਨਤਾਰਨ ਦੇ ਵਿੱਚ 11 ਮੋਗਾ 44 ਫਿਰੋਜ਼ਪੁਰ ਇੱਕ ਕਮਿਸ਼ਨਰ ਪੁਲਿਸ ਅ ਅੰਮ੍ਰਿਤਸਰ 4 ਅੰਮ੍ਰਿਤਸਰ ਰੂਰਲ ਇਹ ਸਾਰੀਆਂ ਐਫਆਈਜ਼ ਨੇ ਜਿਹੜੀਆਂ ਇਹ ਹੁਣ ਤੱਕ ਦਰਜ ਕੀਤੀਆਂ ਜਾ ਚੁੱਕੀਆਂ ਨੇ ਯਾਨੀ ਕਿ ਤਕਰੀਬਨ ਤਕਰੀਬਨ 61 ਐਫਆਈਆਜ਼ ਨੇ ਜਿਹੜੀਆਂ ਉਹ ਗੈਂਗਸਟਰਸ ਦੇ ਔਰ ਅ ਜੋ ਸਮਗਲਰਸ ਨੇ ਉਹਨਾਂ ਦੇ ਉੱਪਰ ਕੀਤੇ ਜਾ ਚੁੱਕੀਆਂ ਨੇ ਇਸੇ ਇਹ ਪੂਰੇ ਪੰਜਾਬ ਦੇ ਵਿੱਚ ਤਰਨਤਾਰਨ ਮੋਗਾ ਰੋਸਪੁਰ ਅੰਮ੍ਰਿਤਸਰ ਅੰਮ੍ਰਿਤਸਰ ਰੂਰਲ ਇਹਦੇ ਵਿੱਚ 61 ਨੇ ਜਿਹੜੀਆਂ ਉਹ ਐਫ ਆਈਆਰਸ ਇਹ ਹੋ ਚੁੱਕੀਆਂ ਇਨਕਲੂਡਿੰਗ ਐਂਗਸਟਰਸ ਇਸੇ ਤਰੀਕੇ ਦੇ ਨਾਲ ਜਿਹੜੀਆਂ ਦੋ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਪੁਸ਼ਤਪਨਾਹੀ ਦੇ ਸਮੇਂ ਜਿੰਨਾ ਡਰਗ ਪੈਡਲਰਸ ਨੇ ਸਮਗਲਰਸ ਨੇ ਦੋ ਨੰਬਰ ਦੇ ਪੈਸੇ ਨਾਲ ਨਸ਼ਿਆਂ ਦੇ ਪੈਸੇ ਦੇ ਨਾਲ ਔਰ ਸਰਕਾਰਾਂ ਦੀਆਂ ਲੀਡਰਾਂ ਦੀਆਂ ਪੁਸ਼ਤ ਪਨਾਹੀ ਉਹਨਾਂ ਦੇ ਉਹਨਾਂ ਦੇ ਸਪੋਰਟ ਦੇ ਜ਼ਰੀਏ ਸਰਕਾਰੀ ਪ੍ਰਾਪਰਟੀਆਂ ਦੇ ਕਿਸੇ ਨੇ ਪੰਚਾਇਤ ਦੇ ਉੱਪਰ ਕਿਸੇ ਨੇ ਸ਼ਾਮਲਾੜ ਦੇ ਉੱਪਰ ਕਿਸੇ ਨੇ ਵਕਫ ਬੋਰਡ ਦੇ ਉੱਪਰ ਜੋ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਹੋਏ ਸੀਗੇ ਔਰ ਉਹਨਾਂ ਦੇ ਉੱਪਰ ਨਜਾਇਜ਼ ਉਸਾਰੀਆਂ ਨਸ਼ੇ ਦੇ ਪੈਸੇ ਨਾਲ ਕੀਤੀਆਂ ਗਈਆਂ ਸੀਗੀਆਂ ਉਹਨਾਂ ਦੇ ਉੱਪਰ ਹੁਣ ਤੱਕ ਉਹਨਾਂ ਦੀ ਡੈਮੋਲੇਸ਼ਨ ਹੈ ਜਿਹੜੀ ਉਹ 60 ਪ੍ਰਾਪਰਟੀਆਂ ਦੀ ਡੈਮੋਲੇਸ਼ਨ ਹੈ ਜਿਹੜੀ ਹੋ ਹੋ ਚੁੱਕੀ ਔਰ 60 ਐਫਆਈਆਲ ਦੇ ਜਿਹੜੀਆਂ ਉਹ ਉਹਨਾਂ ਦੇ ਉੱਪਰ ਹੋ ਚੁੱਕੀਆਂ 24 ਦੋ ਤੋਂ ਲੈ ਕੇ ਅ ਅੱਜ ਤੱਕ ਪੰਜ ਤੱਕ ਜਾਣੇ ਕਿ ਮਹਿਜ਼ 10 ਦਿਨਾਂ ਦੇ ਵਿੱਚ 60 ਉਹ ਪ੍ਰਾਪਰਟੀਆਂ ਜਿਹੜੀਆਂ ਪਿਛਲੇ ਸਮਿਆਂ ਦੇ ਵਿੱਚ ਪਿਛਲੇ ਲੀਡਰਾਂ ਦੀਆਂ ਪੁਸ਼ਤ ਪਨਾਈਆਂ ਦੀ ਵਜ੍ਹਾ ਕਰਕੇ ਪਹਿਲਾਂ ਉਹਨਾਂ ਨੂੰ ਉਹਨਾਂ ਪੈਡਲਰਜ਼ ਨੂੰ ਉਹਨਾਂ ਸਮੱਗਲਰਜ਼ ਨੂੰ ਉਹਨਾਂ ਗੈਂਗਸਟਰਜ਼ ਨੂੰ ਨਾਲੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰਾਉਂਦੇ ਸੀਗੇ ਤੇ ਫਿਰ ਉਹ ਦੋ ਨੰਬਰ ਦੇ ਪੈਸੇ ਨਾਲ ਨਸ਼ੇ ਦੇ ਪੈਸੇ ਨਾਲ ਉਹਦੇ ਉੱਪਰ ਆਪ ਦੇ ਮਹਿਲ ਖੜੇ ਕਰਦੇ ਸੀਗੇ ਉਹਨੂੰ ਸਮਝਿਆ ਪੰਜਾਬ ਦੇ ਵਿੱਚੋਂ ਕਿ ਤੁਸੀਂ ਨਸ਼ੇ ਦੇ ਪੈਸੇ ਨਾਲ ਡਰੱਗ ਮਨੀ ਦੇ ਨਾਲ ਜਾਂ ਐਕਸਟਰਸ਼ਨ ਦੇ ਨਾਲ ਕੋਈ ਬੰਦਾ ਸਰਕਾਰੀ ਥਾਵਾਂ ਦੇ ਉੱਪਰ ਆਪਦੇ ਮਹਿਲ ਖੜੇ ਕਰ ਲੂ ਉਹ ਸਮਝੋਗੇ ਉਹ ਡਿਮੋਲਿਸ਼ਨ ਲਿਸ਼ਨ ਦੇ ਜਿਹੜੀਆਂ ਉਹ ਹੋ ਚੁੱਕੀਆਂ ਔਰ ਇੱਕ ਹੋਰ ਇੰਟਰਸਟਿੰਗ ਗੱਲ ਇਹਨਾਂ ਇੱਕ ਹਫ਼ਤੇ ਦੇ ਵਿੱਚ ਨਿਕਲ ਕੇ ਸਾਹਮਣੇ ਆਈ ਹੈ ਔਰ ਉਹ ਇਹ ਹੈ ਕਿ ਇਹ ਜੋ ਡਿਮੋਲਿਸ਼ਨ ਹੋ ਰਹੀਆਂ ਨੇ ਸਰਕਾਰ ਵੱਲੋਂ ਕਲੀਅਰ ਹੈ ਕਿ ਕਿਸੇ ਨੇ ਵੀ ਜਿਨੇ ਜਿਹੜੇ ਸਰਕਾਰੀ ਪ੍ਰਾਪਰਟੀ ਦੇ ਉੱਪਰ ਇਸ ਤਰੀਕੇ ਨਾਲ ਜੋ 2 ਨੰਬਰ ਦੇ ਪੈਸੇ ਦੇ ਨਾਲ ਡਰੱਗਸ ਦੇ ਪੈਸੇ ਨਾਲ ਉਹ ਸਾਰਿਆਂ ਨੂੰ ਉਹਨਾਂ ਦੇ ਉੱਪਰ ਕਾਰਵਾਈ ਹੋਊਗੀ ਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਚੀਜ਼ ਹੋਰ ਸਾਹਮਣੇ ਆਈ ਕਿ ਕਾਂਗਰਸ ਦੇ ਨਾਲ ਜੁੜੇ ਹੋਏ ਬੰਦੇ ਉਹ ਤੁਹਾਡੇ ਸਾਹਮਣੇ ਕੱਲ ਕਾਂਗ ਸਾਬ ਨੇ ਵੀ ਰੱਖਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਇੱਕ ਐਨ ਜੀਓ ਪੀਪਲ ਵੈਲਫੇਅਰ ਸੁਸਾਇਟੀ ਜਿਹਦੇ ਕੇ ਹੈਡ ਕਮਰਪਾਲ ਕਮਰਜਿੰਦਰਪਾਲ ਸਿੰਘ ਉਹ ਕਾਂਗਰਸ ਦੇ ਨਾਲ ਰਿਲੇਟਡ ਨੇ ਪਰ ਉਹ ਇਨਾ ਇਨਾ ਇਹ ਇਨਾ ਜਿਹੜੇ ਡਰਗ ਪੈਨਲਰਸ ਨੇ ਉਹਨਾਂ ਦੀਆਂ ਪ੍ਰੋਪਰਟੀਆਂ ਨੂੰ ਬਚਾਉਣ ਦੇ ਲਈ ਕਿਸ ਤਰੀਕੇ ਦੇ ਨਾਲ ਤਰਲੋ ਮੱਛੇ ਜਿਹੜਾ ਉਹ ਕੋਟ ਦੇ ਵਿੱਚ ਹੋਇਆ ਰਸੋ ਮੈਂ ਸਮਝਦਾ ਕਿ ਇਹਦਾ ਇੱਕ ਇੱਕ ਅਸਲੀ ਚਿਹਰਾ ਜਿਹੜਾ ਉਹ ਕਾਂਗਰਸ ਜਾਂ ਕਾਂਗਰਸ ਸਪੋਰਟਡ ਉਹਨਾਂ ਦੇ ਸਪਾਂਸਰਸ ਨੇ ਉਹ ਸਾਹਮਣੇ ਆਉਂਦੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਚਾਉਣ ਦੀ ਅੱਜ ਵੀ ਪੁਸ਼ਤ ਪਨਾਈਏ ਜਿਹੜੀ ਉਹਨਾਂ ਦੀ ਹੋ ਰਹੀ ਹੈ ਬਚਾਉਣ ਦੀ ਕੋਸ਼ਿਸ਼ਾਂ ਜਿਹੜੀਆਂ ਹੋ ਰਹੀਆਂ ਨੇ ਪਰ ਮੈਂ ਇੱਕ ਚੀਜ਼ ਬੜੀ ਸਪਸ਼ਟ ਕਰ ਦੇਣਾ ਚਾਹ ਰਾਂ ਕਿ ਸਾਡੇ ਸਾਡੀ ਟਾਪ ਲੀਡਰਸ਼ਿਪ ਕੇਜਰੀਵਾਲ ਸਾਹਿਬ ਜੀ ਮਾਨ ਸਾਹਿਬ ਜੀ ਅਸੀਂ ਸਾਰੇ ਲੋਕ ਇਸ ਗੱਲ ਦਾ ਤਹਈਆ ਕੀਤਾ ਹੋਇਆ ਕਿ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਨੂੰ ਜੜੋਂ ਖਤਮ ਨਹੀਂ ਕਰ ਦਿੱਤਾ ਜਾਂਦਾ ਉਦੋਂ ਤੱਕ ਇਹ ਸਾਡੀ ਡਰਾਈਵ ਇਹ ਸਾਡੇ ਐਫਰਟਸ ਨੇ ਜਿਹੜੇ ਇਸੇ ਤਰੀਕੇ ਦੇ ਨਾਲ ਕੰਟੀਨਿਊ ਰਹਿਣਗੇ ਔਰ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਕੇ ਹੀ ਦਮ ਲਿਆ ਜਾਏਗਾ ਸਾਨੂੰ ਜੇ ਚਾਹਾਂ ਉਹ ਬਾਕਰੇ ਤੋਂ ਕਿ ਬੜੇ ਤੇਰ ਉਪਰ ਕਾਰਨ ਕਿ ਕਿ ਡਰਗਸ ਦਾ ਮੰਗ ਦਾ ਸਭ ਨਹੀਂ ਹੋ ਉਸ ਪਹੁੰਚੇ ਮੀਡੀਆ ਵੱਲੋਂ ਵੀ ਇਹਦੀ ਵਾਈਡ ਸਪਰੈਡ ਕਵਰੇਜ ਜਿਹੜੀ ਹੁੰਦੀ ਰਹੀ ਹੈ ਕਿਉਂਕਿ ਇੱਕ ਇਸ਼ੂ ਇੱਕ ਕੌਜ਼ ਹੀ ਇਹ ਹੋ ਜਾਏ ਕਿਉਂਕਿ ਇਹਦੇ ਨਾਲ ਹੀ ਪੰਜਾਬ ਨੂੰ ਮੂੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਹੈ ਜਿਹੜਾ ਉਹ ਬਣਾਇਆ ਜਾ ਸਕਦਾ ਔਰ ਇਹਨਾਂ ਤਕਰੀਬਨ 5-7 ਦਿਨਾਂ ਦੇ ਜੋ ਐਫਰਟਸ ਨੇ ਉਹ ਵੀ ਬੜੇ ਫਰੂਟਫੁੱਲ ਰਹੇ ਨੇ ਬੜੇ ਕਾਮਯਾਬ ਰਹੀ ਹੈ ਕੈਂਪੇਨ ਅੱਜ ਦੀ ਇਸ ਪੀਸੀ ਦਾ ਮਕਸਦ ਹੈ ਜਿਹੜਾ ਉਹ ਉਸ ਉਹਨਾਂ ਫਿਗਰਸ ਨੂੰ ਹਾਈਲਾਈਟ ਕਰਨ ਦੀ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਸਾਡੀ ਸਾਡੀ ਟਾਪ ਲੀਡਰਸ਼ਿਪ ਦੇ ਆਦੇਸ਼ਾਂ ਮੁਤਾਬਕ ਔਰ ਪੰਜਾਬ ਪੁਲਿਸ ਨੇ ਜਿਹੋ ਜਿਹੇ ਬਾਕਮਾਲ ਕੰਮ ਕਰਕੇ ਦਿਖਾਇਆ ਉਹ ਤੁਹਾਡੇ ਨਾਲ ਸਾਂਝਾ ਕਰਨ ਦੀ ਲੋੜ ਹੈ ਪੰਜਾਬ ਦੇ ਨਾਲ ਸਾਂਝਾ ਕਰਨ ਦੀ ਲੋੜ ਹੈ ਜੇ ਪਿਛਲੇ ਕੁਝ ਦਿਨਾਂ ਦੀ ਗੱਲ ਕਰ ਲਈਏ 1 ਤਾਰੀਖ ਤੋਂ ਇਹ ਕੈਂਪੇਨ ਲਾਂਚ ਕੀਤੀ ਗਈ ਸੀ ਜਿਹਦੇ ਤਹਿਤ ਹੁਣ ਤੱਕ ਨਾਰਕੋਟਿਕਸ ਦਾ ਨਸ਼ੇ ਦਾ ਐਨਡੀਪੀਐਸ ਦੇ uh, 580 ਐਫਆਈਆਰਸ ਨੇ ਜਿਹੜੀਆਂ ਹੋ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ 580 ਪੂਰੇ ਪੰਜਾਬ ਦੇ ਵਿੱਚ 580 ਐਫਆਈਆਰਸ ਐਨਡੀਪੀਐਸ ਦੀਆਂ ਹੁਣ ਤੱਕ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ ਕੱਲ ਤੱਕ ਇਨਫੈਕਟ 1 ਤਾਰੀਖ ਤੋਂ ਲੈ ਕੇ ਕੱਲ ਤੱਕ 4 ਤੱਕ 1 2 3 4 4 ਦਿਨਾਂ ਦੇ ਵਿੱਚ 4 ਦਿਨ ਦੇ ਵਿੱਚ 580 ਐਨਡੀਪੀਐਸ ਦੀਆਂ ਐਫਆਈਆਰ ਦੇ ਜਿਹੜੀਆਂ ਕੱਲ ਸ਼ਾਮ ਤੱਕ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਸੀਗੀਆਂ ਇੰਨਾ 4 ਦਿਨਾਂ ਦੇ ਵਿੱਚ ਹੀ 789 799 ਲੋਕ ਨੇ ਜਿਹੜੇ ਡਰੱਗ ਪੈਡਲਰਸ ਨੇ ਉਹ ਅਰੈਸਟ ਕੀਤੇ ਜਾ ਚੁੱਕੇ ਨੇ ਇਸੇ ਤਰੀਕੇ ਰਿਕਵਰੀ ਹੈਰੋਇਨ ਦੀ 73.77 ਕਿਲੋਗ੍ਰਾਮ ਯਾਨੀ ਕਿ ਆਲਮੋਸਟ 74 ਕਿਲੋ ਹੈਰੋਇਨ ਰਿਕਵਰ ਕੀਤੀ ਜਾ ਚੁੱਕੀ ਹੈ ਓਪੀਅਮ ਅਫੀਮ ਤਕਰੀਬਨ 19 ਕਿਲੋ ਫੜੀ ਜਾ ਚੁੱਕੀ ਹੈ ਸਿੰਥੈਟਿਕ ਡਰੱਗਸ ਨੇ ਜਿਹੜੇ ਉਹ तकरीबन तकरीबन 77 ਕਿਲੋ 77 ਕੇਜੀਸ ਸਿੰਥੈਟਿਕ ਡਰੱਗਸ ਨੇ ਜਿਹੜੇ ਉਹ ਜਿਹੜੇ ਰਿਕਵਰ ਕੀਤੇ ਜਾ ਚੁੱਕੇ ਨੇ ਯਾਨੀ ਕਿ तकरीबन तकरीबन ਇਹ ਸਾਰਾ ਮਿਲਾ ਕੇ ਪੌਣੇ 200 ਕਿਲੋ ਦੇ ਕਰੀਬ ਪੌਣੇ 2 ਕੁਇੰਟਲ ਦੇ ਕਰੀਬ ਅਪ੍ਰੋਕਸੀਮੇਟਲੀ ਜਿਹੜੇ ਡਰੱਗਸ ਨੇ ਉਹ ਪੰਜਾਬ ਪੁਲਿਸ ਵੱਲੋਂ ਪਿਛਲੇ 4 ਦਿਨਾਂ ਦੇ ਵਿੱਚ ਰਿਕਵਰ ਕਰ ਲਏ ਗਏ ਨੇ ਉਹ ਔਰ ਇਹਨਾਂ ਤਸਕਰਾਂ ਤੋਂ ਇਸੇ ਤਰੀਕੇ ਜਿਹੜੇ ਹੈ ओके जो दोबारा ओके एनडीपीएस केसेस रजिस्टर्ड 580 एटी पीपल अरेस्टेड पेडलर्स अरेस्टेड 789 हेरोइन 77, सैवन सैवनी सैवन ऑलमोस्ट यानी कि चौहत्तर किलो कह सकते हो पी ओपियम तकरीबन साढ़े उन्नी किलो नाइनटीन पॉइंट फाइव जीरो के जीज सेंथेटिक ड्रग्स सैवनटी सिक्स पॉइंट एट टू के जीज यानी कि ऑलमोस्ट तकरीबन सतर किलो यानी कि सारे टोटल अप करते हो तकरीबन तकरीबन 170 ਕਿਲੋ ਦੇ ਕਰੀਬ ਨੇ ਜਿਹੜੇ ਉਹ ਡਰੱਗਸ ਹੁਣ ਤੱਕ ਪਿਛਲੇ 4 ਦਿਨਾਂ ਦੇ ਵਿੱਚ ਉਹ ਰਿਕਵਰ ਕੀਤੇ ਜਾ ਚੁੱਕੇ ਨੇ ਹੁਣ ਆ ਜੀ ਇਹ ਐਫ ਆਈ ਆਰ ਜਿਹੜੀਆਂ ਸਮਗਲਰਸ ਤੇ ਗੈਂਗਸਟਰਸ ਸਮਗਲਰਸ ਔਰ ਗੈਂਗਸਟਰਸ ਦੇ ਦੇ ਖਿਲਾਫ ਜਿਹੜੀਆਂ ਹੋਈਆਂ ਨੇ 1 25 2 ਤੋਂ ਲੈ ਕੇ 1 3 ਤੱਕ ਉਹ 60 ਨੇ ਜਿਹੜੀਆਂ ਉਹ ਤਰਨਤਾਰਨ ਦੇ ਵਿੱਚ 11 ਮੋਗਾ 44 ਫਿਰੋਜ਼ਪੁਰ ਇੱਕ ਕਮਿਸ਼ਨਰ ਪੁਲਿਸ ਅ ਅੰਮ੍ਰਿਤਸਰ 4 ਅੰਮ੍ਰਿਤਸਰ ਰੂਰਲ ਇਹ ਸਾਰੀਆਂ ਐਫਆਈਜ਼ ਨੇ ਜਿਹੜੀਆਂ ਇਹ ਹੁਣ ਤੱਕ ਦਰਜ ਕੀਤੀਆਂ ਜਾ ਚੁੱਕੀਆਂ ਨੇ ਯਾਨੀ ਕਿ ਤਕਰੀਬਨ ਤਕਰੀਬਨ 61 ਐਫਆਈਜ਼ ਨੇ ਜਿਹੜੀਆਂ ਉਹ ਗੈਂਗਸਟਰਸ ਦੇ ਔਰ ਜੋ ਸਮਗਲਰਸ ਨੇ ਉਹਨਾਂ ਦੇ ਉੱਪਰ ਕੀਤੇ ਜਾ ਚੁੱਕੀਆਂ ਨੇ ਇਸੇ 68 ਨੇ ਜਿਹੜੀਆਂ ਇਹ ਪੂਰੇ ਪੰਜਾਬ ਦੇ ਵਿੱਚ ਤਰਨਤਾਰਨ ਮੋਗਾ ਫਿਰੋਜ਼ਪੁਰ ਅੰਮ੍ਰਿਤਸਰ ਅੰਮ੍ਰਿਤਸਰ ਰੂਰਲ ਇਹਦੇ ਵਿੱਚ 61 ਨੇ ਜਿਹੜੀਆਂ ਉਹ ਐਫ ਆਈ ਆਰਸ ਇਹ ਹੋ ਚੁੱਕੀਆਂ ਇਨਕਲੂਡਿੰਗ ਐਂਗਸਟਰਸ ਇਸੇ ਤਰੀਕੇ ਦੇ ਨਾਲ ਜਿਹੜੀਆਂ ਦੋ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਸਮੇਂ ਜਿਨ੍ਹਾਂ ਡਰੱਗ ਪੈਡਲਰਸ ਨੇ ਸਮਗਲਰਸ ਨੇ ਦੋ ਨੰਬਰ ਦੇ ਪੈਸੇ ਨਾਲ ਨਸ਼ਿਆਂ ਦੇ ਪੈਸੇ ਦੇ ਨਾਲ ਔਰ ਸਰਕਾਰਾਂ ਦੀਆਂ ਲੀਡਰਾਂ ਦੀਆਂ ਪੁਸ਼ਤ ਪਨਾਹੀ ਉਹਨਾਂ ਦੇ ਉਹਨਾਂ ਦੇ ਸਪੋਰਟ ਦੇ ਜ਼ਰੀਏ ਸਰਕਾਰੀ ਪ੍ਰਾਪਰਟੀਆਂ ਦੇ ਕਿਸੇ ਨੇ ਪੰਚਾਇਤ ਦੇ ਉੱਪਰ ਕਿਸੇ ਨੇ ਸ਼ਾਮਲਾੜ ਦੇ ਉੱਪਰ ਕਿਸੇ ਨੇ ਵਕਫ ਬੋਰਡ ਦੇ ਉੱਪਰ ਜੋ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਹੋਏ ਸੀਗੇ ਔਰ ਉਹਨਾਂ ਦੇ ਉੱਪਰ ਨਜਾਇਜ਼ ਉਸਾਰੀਆਂ ਨਸ਼ੇ ਦੇ ਪੈਸੇ ਨਾਲ ਕੀਤੀਆਂ ਗਈਆਂ ਸੀਗੀਆਂ ਉਹਨਾਂ ਦੇ ਉੱਪਰ ਹੁਣ ਤੱਕ ਉਹਨਾਂ ਦੀ ਡੈਮੋਲੇਸ਼ਨ ਹੈ ਜਿਹੜੀ ਉਹ 60 ਪ੍ਰੋਪਰਟੀਆਂ ਦੀ ਡੈਮੋਲੇਸ਼ਨ ਜਿਹੜੀ ਉਹ ਹੋ ਚੁੱਕੀ ਔਰ 60 ਐਫਆਈਆਜ਼ ਦੀ ਜਿਹੜੀਆਂ ਉਹ ਉਹਨਾਂ ਦੇ ਉੱਪਰ ਹੋ ਚੁੱਕੀਆਂ 24 ਦੋ ਤੋਂ ਲੈ ਕੇ ਅ ਅ ਅੱਜ ਤੱਕ ਪੰਜ ਤੱਕ ਜਾਣੇ ਕਿ ਮਹਿਜ਼ 10 ਦਿਨਾਂ ਦੇ ਵਿੱਚ 60 ਉਹ ਪ੍ਰੋਪਰਟੀਆਂ ਜਿਹੜੀਆਂ ਪਿਛਲੇ ਸਮਿਆਂ ਦੇ ਵਿੱਚ ਪਿਛਲੇ ਲੀਡਰਾਂ ਦੀਆਂ ਪੁਸ਼ਤ ਪਨਾਈਆਂ ਦੀ ਵਜ੍ਹਾ ਕਰਕੇ ਪਹਿਲਾਂ ਉਹਨਾਂ ਨੂੰ ਉਹਨਾਂ ਪੈਡਲਰਜ਼ ਨੂੰ ਉਹਨਾਂ ਸਮਗਲਰਜ਼ ਨੂੰ ਉਹਨਾਂ ਗੈਂਗਸਟਰਜ਼ ਨੂੰ ਨਾਲੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰਾਉਂਦੇ ਸੀਗੇ ਤੇ ਫਿਰ ਉਹ ਦੋ ਨੰਬਰ ਦੇ ਪੈਸੇ ਨਾਲ ਨਸ਼ੇ ਦੇ ਪੈਸੇ ਨਾਲ ਉਹਦੇ ਭਰਾਵ ਦੇ ਮਹਿਲ ਖੜੇ ਕਰਦੇ ਸੀਗੇ ਹੁਣ ਉਹ ਸਮਾਂ ਗਿਆ ਪੰਜਾਬ ਦੇ ਵਿੱਚੋਂ ਕਿ ਤੁਸੀਂ ਨਸ਼ੇ ਦੇ ਪੈਸੇ ਨਾਲ ਡਰੱਗ ਮਨੀ ਦੇ ਨਾਲ ਜਾਂ ਐਕਸਟਰਸ਼ਨ ਦੇ ਨਾਲ ਕੋਈ ਬੰਦਾ ਸਰਕਾਰੀ ਥਾਵਾਂ ਦੇ ਉੱਪਰ ਆਪਦੇ ਮਹਿਲ ਖੜੇ ਕਰ ਲੂ ਉਹ ਸਮਾਂ ਗਿਆ ਉਹ ਡਿਮੋਲਿਸ਼ਨ ਜਿਹੜੀਆਂ ਉਹ ਹੋ ਚੁੱਕੀਆਂ ਔਰ ਇੱਕ ਹੋਰ ਇੰਟਰਸਟਿੰਗ ਗੱਲ ਇਹਨਾਂ ਇੱਕ ਹਫ਼ਤੇ ਦੇ ਵਿੱਚ ਨਿਕਲ ਕੇ ਸਾਹਮਣੇ ਆਈ ਹੈ ਔਰ ਇਹ ਹੈ ਕਿ ਇਹ ਜੋ ਡਿਮੋਲਿਸ਼ਨ ਹੋ ਰਹੀਆਂ ਨੇ ਸਰਕਾਰ ਵੱਲੋਂ ਕਲੀਅਰ ਹੈ ਕਿ ਕਿਸੇ ਨੇ ਵੀ ਜਿਨੇ जिने ਸਰਕਾਰੀ ਪ੍ਰਾਪਰਟੀ ਦੇ ਉੱਪਰ ਇਸ ਤਰੀਕੇ ਨਾਲ ਜੋ 2 ਨੰਬਰ ਦੇ ਪੈਸੇ ਦੇ ਨਾਲ ਡਰੱਗਸ ਦੇ ਪੈਸੇ ਨਾਲ ਉਹ ਸਾਰਿਆਂ ਨੂੰ ਉਹਨਾਂ ਦੇ ਉੱਪਰ ਕਾਰਵਾਈ ਹੋਊਗੀ ਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਚੀਜ਼ ਹੋਰ ਸਾਹਮਣੇ ਆਈ ਕਿ ਕਾਂਗਰਸ ਦੇ ਨਾਲ ਜੁੜੇ ਹੋਏ ਬੰਦੇ ਉਹ ਤੁਹਾਡੇ ਸਾਹਮਣੇ ਕੱਲ ਕੰਗ ਸਾਬ ਨੇ ਵੀ ਰੱਖਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਇੱਕ ਐਨਜੀਓ ਪੀਪਲ ਵੈਲਫੇਅਰ ਸੁਸਾਇਟੀ ਜਿਹਦੇ ਕੇ ਹੈਡ ਕਮਰਪਾਲ ਕਮਰਜਿੰਦਰਪਾਲ ਸਿੰਘ ਉਹ ਕਾਂਗਰਸ ਦੇ ਨਾਲ ਰਿਲੇਟਡ ਨੇ ਪਰ ਉਹ ਇਹਨਾਂ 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 ਜਿਹੜੇ ਡਰੱਗ ਪੈਨਲਰਸ ਨੇ ਉਹਨਾਂ ਦੀਆਂ ਪ੍ਰੋਪਰਟੀਆਂ ਨੂੰ ਬਚਾਉਣ ਦੇ ਲਈ ਕਿਸ ਤਰੀਕੇ ਦੇ ਨਾਲ ਤਰਨੂ ਮੱਛੇ ਜਿਹੜਾ ਉਹ ਕੋਟ ਦੇ ਵਿੱਚ ਹੋਇਆ ਰਸੋ ਮੈਂ ਸਮਝਦਾ ਕਿ ਇਹਦਾ ਇੱਕ ਇੱਕ ਅਸਲੀ ਚਿਹਰਾ ਜਿਹੜਾ ਉਹ ਕਾਂਗਰਸ ਜਾਂ ਕਾਂਗਰਸ ਸਪੋਰਟਡ ਉਹਨਾਂ ਦੇ ਸਪੌਂਸਰਸ ਨੇ ਉਹ ਸਾਹਮਣੇ ਆਉਂਦੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਚਾਉਣ ਦੀ ਅੱਜ ਵੀ ਪੁਸ਼ਤ ਪਨਾਈਏ ਜਿਹੜੀ ਉਹਨਾਂ ਦੀ ਹੋ ਰਹੀ ਹੈ ਬਚਾਉਣ ਦੀ ਕੋਸ਼ਿਸ਼ਾਂ ਜਿਹੜੀਆਂ ਹੋ ਰਹੀਆਂ ਨੇ ਪਰ ਮੈਂ ਇੱਕ ਚੀਜ਼ ਬੜੀ ਸਪਸ਼ਟ ਕਰ ਦੇਣਾ ਚਾਹ ਰਾਂ ਕੇ ਸਾਡੇ ਸਾਡੀ ਟਾਪ ਲੀਡਰਸ਼ਿਪ ਕੇਜਰੀਵਾਲ ਸਾਹਿਬ ਉਹਣੀ ਮਾਨ ਸਾਹਿਬ ਉਹਣੀ ਅਸੀਂ ਸਾਰੇ ਲੋਕ ਇਸ ਗੱਲ ਦਾ ਤਹਈਆ ਕੀਤਾ ਹੋਇਆ ਕਿ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਨੂੰ ਜੜੋਂ ਖਤਮ ਨਹੀਂ ਕਰ ਦਿੱਤਾ ਜਾਂਦਾ ਉਦੋਂ ਤੱਕ ਇਹ ਸਾਡੀ ਡਰਾਈਵ ਇਹ ਸਾਡੇ ਐਫਰਟਸ ਨੇ ਜਿਹੜੇ ਇਸੇ ਤਰੀਕੇ ਦੇ ਨਾਲ ਕੰਟੀਨਿਊ ਰਹਿਣਗੇ ਔਰ ਵਿੱਚ ਪਹੁੰਚੇ মিডিਆ ਵੱਲੋਂ ਵੀ ਇਹਦੀ ਵਾਈਡ ਸਪਰੈਡ ਕਵਰੇਜ ਜਿਹੜੀ ਹੁੰਦੀ ਰਹੀ ਹੈ ਕਿਉਂਕਿ ਇੱਕ ਇਸ਼ੂ ਇੱਕ ਕੌਜ਼ ਹੀ ਇਹੋ ਜ ਹੈ ਕਿਉਂਕਿ ਇਹਦੇ ਨਾਲ ਹੀ ਪੰਜਾਬ ਨੂੰ ਮੂੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਹੈ ਜਿਹੜਾ ਉਹ ਬਣਾਇਆ ਜਾ ਸਕਦਾ ਔਰ ਇਹਨਾਂ ਤਕਰੀਬਨ 5-7 ਦਿਨਾਂ ਦੇ ਜੋ ਐਫਰਟਸ ਨੇ ਉਹ ਵੀ ਬੜੇ ਫਰੂਟਫੁੱਲ ਰਹੇ ਨੇ ਬੜੇ ਕਾਮਯਾਬ ਰਹੀ ਹੈ ਕੈਂਪੇਨ ਅੱਜ ਦੀ ਇਸ ਪੀਸੀ ਦਾ ਮਕਸਦ ਹੈ ਜਿਹੜਾ ਆ ਉਸ ਉਹਨਾਂ ਫਿਗਰਸ ਨੂੰ ਹਾਈਲਾਈਟ ਕਰਨ ਦੀ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਸਾਡੀ ਸਾਡੀ ਟੌਪ ਲੀਡਰਸ਼ਿਪ ਦੇ ਆਦੇਸ਼ਾਂ ਮੁਤਾਬਕ ਔਰ ਪੰਜਾਬ ਪੁਲਿਸ ਨੇ ਜਿਹੋ ਜਿਹਾਂ ਬਾਹ ਕਮਾਲ ਕੰਮ ਕਰਕੇ ਦਿਖਾਇਆ ਉਹ ਤੁਹਾਡੇ ਨਾਲ ਸਾਂਝਾ ਕਰਨ ਦੀ ਲੋੜ ਹੈ ਪੰਜਾਬ ਦੇ ਨਾਲ ਸਾਂਝਾ ਕਰਨ ਦੀ ਲੋੜ ਹੈ ਜੇ ਪਿਛਲੇ ਕੁਝ ਦਿਨਾਂ ਦੀ ਗੱਲ ਕਰ ਲਈਏ ਇੱਕ ਤਾਰੀਖ ਤੋਂ ਇਹ ਕੈਂਪੇਨ ਲੌਂਚ ਕੀਤੀ ਗਈ ਸੀਗੀ ਜਿਹਦੇ ਤਹਿਤ ਹੁਣ ਤੱਕ ਨਾਰਕੋਟਿਕਸ ਦਾ ਨਸ਼ੇ ਦਾ ਐਨਡੀਪੀਐਸ ਦੇ 580 ਐਫਆਈਆਰ ਨੇ ਜਿਹੜੀਆਂ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ 580 ਪੂਰੇ ਪੰਜਾਬ ਦੇ ਵਿੱਚ 580 ਐਫਆਈਆਰਸ ਐਨਡੀਪੀਐਸ ਦੀਆਂ ਹੁਣ ਤੱਕ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ ਕੱਲ੍ਹ ਤੱਕ ਇਨਫੈਕਟ 1 ਤਾਰੀਖ ਤੋਂ ਲੈ ਕੇ ਕੱਲ੍ਹ ਤੱਕ 4 ਤੱਕ 1 2 3 4 4 ਦਿਨਾਂ ਦੇ ਵਿੱਚ 4 ਦਿਨ ਦੇ ਵਿੱਚ 580 ਐਨਡੀਪੀਐਸ ਦੀਆਂ ਐਫਆਈਆਰ ਦੇ ਜਿਹੜੀਆਂ ਕੱਲ੍ਹ ਸ਼ਾਮ ਤੱਕ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਸੀਗੀਆਂ ਇਹਨਾਂ 4 ਦਿਨਾਂ ਦੇ ਵਿੱਚ ਹੀ 789 799 ਲੋਕ ਨੇ ਜਿਹੜੇ ਡਰੱਗ ਪੈਡਲਰਸ ਨੇ ਉਹ ਅਰੈਸਟ ਕੀਤੇ ਜਾ ਚੁੱਕੇ ਨੇ ਇਸੇ ਤਰੀਕੇ ਰਿਕਵਰੀ ਹੈਰੋਇਨ ਦੀ 73.77 ਕਿਲੋਗ੍ਰਾਮ ਯਾਨੀ ਕਿ অলਮੋਸਟ 74 ਕਿਲੋ ਹੈਰੋਇਨ ਰਿਕਵਰ ਕੀਤੀ ਜਾ ਚੁੱਕੀ ਹੈ ਓਪੀਅਮ ਅਫੀਮ ਤਕਰੀਬਨ 19 ਕਿਲੋ ਫੜੀ ਜਾ ਚੁੱਕੀ ਹੈ ਸਿੰਥੈਟਿਕ ਡਰੱਗਸ ਦੇ ਜਿਹੜੇ ਉਹ ਤਕਰੀਬਨ ਤਕਰੀਬਨ 77 ਕਿਲੋ 77 ਕੇਜੀਸ ਸਿੰਥੈਟਿਕ ਡਰੱਗਸ ਦੇ ਜਿਹੜੇ ਉਹ ਜਿਹੜੇ ਰਿਕਵਰ ਕੀਤੇ ਜਾ ਚੁੱਕੇ ਨੇ ਯਾਨੀ ਕਿ ਤਕਰੀਬਨ ਤਕਰੀਬਨ ਇਹ ਸਾਰਾ ਮਿਲਾ ਕੇ ਪਾਉਣੇ 200 ਕਿਲੋ ਦੇ ਕਰੀਬ ਪਾਉਣੇ 2 ਕੁਇੰਟਲ ਦੇ ਕਰੀਬ ਅਪ੍ਰੋਕਸੀਮੇਟਲੀ ਜਿਹੜੇ ਡਰੱਗਸ ਨੇ ਉਹ ਪੰਜਾਬ ਪੁਲਿਸ ਵੱਲੋਂ ਪਿਛਲੇ 4 ਦਿਨਾਂ ਦੇ ਵਿੱਚ ਰਿਕਵਰ ਕਰ ਲਏ ਗਏ ਨੇ ਉਹ ਔਰ ਇਹਨਾਂ ਤਸਕਰਾਂ ਤੋਂ ਇਸੇ ਤਰੀਕੇ ਜਿਹੜੇ ਹਾਂ ਸਰ ਫਿਗਰ ਬੋਲੋ ਓਕੇ ਜੋ ਦੁਬਾਰਾ ओके एंड डी केसेस रजिस्टर्ड 580 पीपल अरेस्टेड पैडलर्स अरेस्टेड 789 एटी नाइन हेरोइन सैवनटी सैवन सैवनटी ऑलमोस्ट यानी कि चौहत्तर किलो कह सकते हो पी एम तकरीबन साढ़े उन्नी किलो 19.50 केजीज सिंथेटिक ड्रग्स 76.82 केजीज यानी कि ऑलमोस्ट तकरीबन 70 किलो यानी कि सारे टोटल अप ਕਰਦੇ ਹੋ ਤੁਸੀਂ ਤਾਂ तकरीबन तकरीबन 170 किलो ਦੇ ਕਰੀਬ ਨੇ ਜਿਹੜੇ ਉਹ ਡਰੱਗਸ ਹੁਣ ਤੱਕ ਪਿਛਲੇ 4 ਦਿਨਾਂ ਦੇ ਵਿੱਚ ਉਹ ਰਿਕਵਰ ਕੀਤੇ ਜਾ ਚੁੱਕੇ ਨੇ ਹੁਣ ਆ ਜੀ ਇਹ ਐਫ ਆਈ ਆਰਸ ਜਿਹੜੀਆਂ ਸਮਗਲਰਸ ਤੇ ਗੈਂਗਸਟਰਸ ਸਮਗਲਰਸ ਔਰ ਗੈਂਗਸਟਰਸ ਦੇ ਦੇ ਖਿਲਾਫ ਜਿਹੜੀਆਂ ਹੋਈਆਂ ਨੇ 1 25 2 ਤੋਂ ਲੈ ਕੇ 1 3 ਤੱਕ ਉਹ 60 ਨੇ ਜਿਹੜੀਆਂ ਉਹ ਤਰਨਤਾਰਨ ਦੇ ਵਿੱਚ 11 ਮੋਗਾ 44 ਫਿਰੋਜ਼ਪੁਰ ਇੱਕ ਕਮਿਸ਼ਨਰ ਪੁਲਿਸ ਅੰਮ੍ਰਿਤਸਰ 4 ਅੰਮ੍ਰਿਤਸਰ ਰੂਰਲ ਇਹ ਸਾਰੀਆਂ ਐਫਆਈਜ਼ ਨੇ ਜਿਹੜੀਆਂ ਇਹ ਹੁਣ ਤੱਕ ਦਰਜ ਕੀਤੀਆਂ ਜਾ ਚੁੱਕੀਆਂ ਨੇ ਯਾਨੀ ਕਿ ਤਕਰੀਬਨ ਤਕਰੀਬਨ 61 ਐਫਆਈਜ਼ ਨੇ ਜਿਹੜੀਆਂ ਉਹ ਗੈਂਗਸਟਰਸ ਦੇ ਔਰ ਜੋ ਸਮੱਗਲਰਸ ਨੇ ਉਹਨਾਂ ਦੇ ਉੱਪਰ ਕੀਤੇ ਜਾ ਚੁੱਕੀਆਂ ਨੇ ਇਸੇ ਇਹ ਪੂਰੇ ਪੰਜਾਬ ਦੇ ਵਿੱਚ ਤਰਨਤਾਰਨ ਮੋਗਾ ਫਿਰੋਜ਼ਪੁਰ ਅੰਮ੍ਰਿਤਸਰ ਅੰਮ੍ਰਿਤਸਰ ਰੂਰਲ ਇਹਦੇ ਵਿੱਚ 61 ਨੇ ਜਿਹੜੀਆਂ ਉਹ ਐਫ ਆਈਆਰਸ ਇਹ ਹੋ ਚੁੱਕੀਆਂ ਇਨਕਲੂਡਿੰਗ ਐਂਗਸਟਰਸ ਇਸੇ ਤਰੀਕੇ ਦੇ ਨਾਲ ਜਿਹੜੀਆਂ ਦੋ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਪੁਸ਼ਤਪਨਾਹੀ ਦੇ ਸਮੇਂ ਜਿਨ੍ਹਾਂ ਡਰੱਗ ਪੈਰਡਲਰਸ ਨੇ ਸਮਗਲਰਸ ਨੇ ਦੋ ਨੰਬਰ ਦੇ ਪੈਸੇ ਨਾਲ ਨਸ਼ਿਆਂ ਦੇ ਪੈਸੇ ਦੇ ਨਾਲ ਔਰ ਸਰਕਾਰਾਂ ਦੀਆਂ ਲੀਡਰਾਂ ਦੀਆਂ ਪੁਸ਼ਤਪਨਾਹੀ ਉਹਨਾਂ ਦੇ ਉਹਨਾਂ ਦੇ ਸਪੋਰਟ ਦੇ ਜ਼ਰੀਏ ਸਰਕਾਰੀ ਪ੍ਰਾਪਰਟੀਆਂ ਦੇ ਕਿਸੇ ਨੇ ਪੰਚਾਇਤ ਦੇ ਉੱਪਰ ਕਿਸੇ ਨੇ ਸ਼ਾਮਲਾੜ ਦੇ ਉੱਪਰ ਕਿਸੇ ਨੇ ਵਕਫ ਬੋਰਡ ਦੇ ਉੱਪਰ ਜੋ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਹੋਏ ਸੀਗੇ ਔਰ ਉਹਨਾਂ ਦੇ ਉੱਪਰ ਨਜਾਇਜ਼ ਉਸਾਰੀਆਂ ਨਸ਼ੇ ਦੇ ਪੈਸੇ ਨਾਲ ਕੀਤੀਆਂ ਗਈਆਂ ਸੀਗੀਆਂ ਉਹਨਾਂ ਦੇ ਉੱਪਰ ਹੁਣ ਤੱਕ ਉਹਨਾਂ ਦੀ ਡੈਮੋਲੇਸ਼ਨ ਹੈ ਜਿਹੜੀ ਉਹ 60 ਪ੍ਰਾਪਰਟੀਆਂ ਦੀ ਡੈਮੋਲੇਸ਼ਨ ਹੈ ਜਿਹੜੀ ਉਹ ਹੋ ਚੁੱਕੀ ਔਰ 60 ਐਫ ਆਈ ਆਰ ਦੀਆਂ ਜਿਹੜੀਆਂ ਉਹਨਾਂ ਦੇ ਉੱਪਰ ਹੋ ਚੁੱਕੇ ਆ 24 ਦੋ ਤੋਂ ਲੈ ਕੇ ਅ ਅੱਜ ਤੱਕ ਪੰਜ ਤੱਕ ਜਾਣੇ ਕਿ ਮਹਿਜ਼ 10 ਦਿਨਾਂ ਦੇ ਵਿੱਚ 60 ਉਹ ਪ੍ਰਾਪਰਟੀਆਂ ਜਿਹੜੀਆਂ ਪਿਛਲੇ ਸਮਿਆਂ ਦੇ ਵਿੱਚ ਪਿਛਲੇ ਲੀਡਰਾਂ ਦੀਆਂ ਪੁਸ਼ਤ ਪਨਾਈਆਂ ਦੀ ਵਜ੍ਹਾ ਕਰਕੇ ਪਹਿਲਾਂ ਉਹਨਾਂ ਨੂੰ ਉਹਨਾਂ ਪੈਡਲਰਜ਼ ਨੂੰ ਉਹਨਾਂ ਸਮੱਗਲਰਜ਼ ਨੂੰ ਉਹਨਾਂ ਗੈਂਗਸਟਰਜ਼ ਨੂੰ ਨਾਲੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰਾਉਂਦੇ ਸੀਗੇ ਤੇ ਫਿਰ ਉਹ ਦੋ ਨੰਬਰ ਦੇ ਪੈਸੇ ਨਾਲ ਨਸ਼ੇ ਦੇ ਪੈਸੇ ਨਾਲ ਉਹਦੇ ਉੱਪਰ ਆਪ ਦੇ ਮਹਿਲ ਖੜੇ ਕਰਦੇ ਸੀਗੇ ਹੁਣ ਉਹ ਸਮਾਂ ਗਿਆ ਪੰਜਾਬ ਦੇ ਵਿੱਚੋਂ ਕਿ ਤੁਸੀਂ ਨਸ਼ੇ ਦੇ ਪੈਸੇ ਨਾਲ ਡਰੱਗ ਮਨੀ ਦੇ ਨਾਲ ਜਾਂ ਐਕਸਟਰਸ਼ਨ ਦੇ ਨਾਲ ਕੋਈ ਬੰਦਾ ਸਰਕਾਰੀ ਥਾਵਾਂ ਦੇ ਉੱਪਰ ਆਪਦੇ ਮਹਿਲ ਖੜੇ ਕਰ ਲੂ ਉਹ ਸਮਝੋਗੇ ਉਹ ਡਿਮੋਲਿਸ਼ਨ ਨੇ ਜਿਹੜੀਆਂ ਉਹ ਹੋ ਚੁੱਕੀਆਂ ਔਰ ਇੱਕ ਹੋਰ ਇੰਟਰਸਟਿੰਗ ਗੱਲ ਇਹਨਾਂ ਇੱਕ ਹਫ਼ਤੇ ਦੇ ਵਿੱਚ ਨਿਕਲ ਕੇ ਸਾਹਮਣੇ ਆਈ ਹੈ ਔਰ ਇਹ ਹੈ ਕਿ ਇਹ ਜੋ ਡਿਮੋਲਿਸ਼ਨ ਹੋ ਰਹੀਆਂ ਨੇ ਸਰਕਾਰ ਵੱਲੋਂ ਕਲੀਅਰ ਹੈ ਕਿ ਕਿਸੇ ਨੇ ਵੀ ਜਿਨੇ ਜਿਨੇ ਸਰਕਾਰੀ ਪ੍ਰਾਪਰਟੀ ਦੇ ਉੱਪਰ ਇਸ ਤਰੀਕੇ ਨਾਲ ਜੋ 2 ਨੰਬਰ ਦੇ ਪੈਸੇ ਦੇ ਨਾਲ ਡਰੱਗਸ ਦੇ ਪੈਸੇ ਨਾਲ ਉਹ ਸਾਰਿਆਂ ਨੂੰ ਉਹਨਾਂ ਦੇ ਉੱਪਰ ਕਾਰਵਾਈ ਹੋਊਗੀ ਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਚੀਜ਼ ਹੋਰ ਸਾਹਮਣੇ ਆਈ ਕਿ ਕਾਂਗਰਸ ਦੇ ਨਾਲ ਜੁੜੇ ਹੋਏ ਬੰਦੇ ਉਹ ਤੁਹਾਡੇ ਸਾਹਮਣੇ ਕੱਲ ਕੰਗ ਸਾਬ ਨੇ ਵੀ ਰੱਖਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਇੱਕ ਐਨ ਜੀਓ ਪੀਪਲ ਵੈਲਫੇਅਰ ਸੁਸਾਇਟੀ ਜਿਹਦੇ ਕੇ ਹੈਡ ਕਮਰਪਾਲ ਕਮਰਜਿੰਦਰਪਾਲ ਸਿੰਘ ਉਹ ਕਾਂਗਰਸ ਦੇ ਨਾਲ ਰਿਲੇਟਡ ਨੇ ਪਰ ਉਹ ਇਹਨਾਂ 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 ਜਿਹੜੇ ਡਰੱਗ ਪੈਨਲਰਸ ਨੇ ਉਹਨਾਂ ਦੀਆਂ ਪ੍ਰੋਪਰਟੀਆਂ ਨੂੰ ਬਚਾਉਣ ਦੇ ਲਈ ਕਿਸ ਤਰੀਕੇ ਦੇ ਨਾਲ ਤਰਲੋ ਮੱਛੇ ਜਿਹੜਾ ਉਹ ਕੋਟ ਦੇ ਵਿੱਚ ਹੋਇਆ ਰਸੋ ਮੈਂ ਸਮਝਦਾ ਕਿ ਇਹਦਾ ਇੱਕ ਇੱਕ ਅਸਲੀ ਚਿਹਰਾ ਜਿਹੜਾ ਉਹ ਕਾਂਗਰਸ ਜਾਂ ਕਾਂਗਰਸ ਸਪੋਰਟਡ ਉਹਨਾਂ ਦੇ ਸਪੌਂਸਰਸ ਨੇ ਉਹ ਸਾਹਮਣੇ ਆਉਂਦੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਚਾਉਣ ਦੀ ਅੱਜ ਵੀ ਪੁਸ਼ਤ ਪਨਾਹੀ ਹੈ ਜਿਹੜੀ ਉਹਨਾਂ ਦੀ ਹੋ ਰਹੀ ਹੈ ਬਚਾਉਣ ਦੀ ਕੋਸ਼ਿਸ਼ਾਂ ਜਿਹੜੀਆਂ ਹੋ ਰਹੀਆਂ ਨੇ ਪਰ ਮੈਂ ਇੱਕ ਚੀਜ਼ ਬੜੀ ਸਪਸ਼ਟ ਕਰ ਦੇਣਾ ਚਾਹ ਰਾਂ ਕਿ ਸਾਡੇ ਸਾਡੀ ਟਾਪ ਲੀਡਰਸ਼ਿਪ ਕੇਜਰੀਵਾਲ ਸਾਹਿਬ ਉਹਨੀ ਮਾਨਸਾ ਪੂਣੀ ਅਸੀਂ ਸਾਰੇ ਲੋਕ ਇਸ ਗੱਲ ਦਾ ਤਹਈਆ ਕੀਤਾ ਹੋਇਆ ਕਿ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਨੂੰ ਜੜੋਂ ਖਤਮ ਨਹੀਂ ਕਰ ਦਿੱਤਾ ਜਾਂਦਾ ਉਦੋਂ ਤੱਕ ਇਹ ਸਾਡੀ ਡਰਾਈਵ ਇਹ ਸਾਡੇ ਐਫਰਟਸ ਨੇ ਜਿਹੜੇ ਇਸੇ ਤਰੀਕੇ ਦੇ ਨਾਲ ਕੰਟੀਨਿਊ ਰਹਿਣਗੇ ਔਰ ਵਿੱਚ ਪਹੁੰਚੇ মিডিਆ ਵੱਲੋਂ ਵੀ ਇਹਦੀ ਵਾਈਡ ਸਪਰੈਡ ਕਵਰੇਜ ਜਿਹੜੀ ਹੁੰਦੀ ਰਹੀ ਹੈ ਕਿਉਂਕਿ ਇੱਕ ਇਸ਼ੂ ਇੱਕ ਕੌਜ਼ ਹੀ ਇਹ ਹੋ ਜਾਏ ਕਿਉਂਕਿ ਇਹਦੇ ਨਾਲ ਹੀ ਪੰਜਾਬ ਨੂੰ ਮੂੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਹੈ ਜਿਹੜਾ ਉਹ ਬਣਾਇਆ ਜਾ ਸਕਦਾ ਹੈ। ਔਰ ਇਹਨਾਂ ਤਕਰੀਬਨ 5-7 ਦਿਨਾਂ ਦੇ ਜੋ ਐਫਰਟਸ ਨੇ ਉਹ ਵੀ ਬੜੇ ਫਰੂਟਫੁੱਲ ਰਹੇ ਨੇ, ਬੜੇ ਕਾਮਯਾਬ ਰਹੀ ਹੈ ਕੈਂਪੇਨ। ਅੱਜ ਦੀ ਇਸ ਪੀਸੀ ਦਾ ਮਕਸਦ ਹੈ ਜਿਹੜਾ